ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੇਸ਼ ਦੇ ਅੰਨਦਾਤਾ ਦੇ ਹੱਕ ਦੇ ਵਿੱਚ ਹੈ, ਜੋ ਕਿ ਸੈਂਟਰ ਸਰਕਾਰ, BJP ਦੀ ਸਰਕਾਰ ਜਿਹੜੀ ਹੈ ਸਾਡੇ ਅੰਨਦਾਤਾ ਦੇ ਉੱਤੇ ਤਸ਼ੱਦਦ ਕਰ ਰਹੀ ਹੈ, ਉਸ ਮੈਟਰ ਦੇ ਉੱਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਿਹੜਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵਰਿੰਦਰਮੀਤ ਸਿੰਘ ਪਾੜਾ ਜੀ ਦੀ ਰਹਿਨੁਮਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਜੇ
ਬਿਲਕੁਲ ਜੀ, ਇਸੇ ਕਰਕੇ ਹੀ ਇਹੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਨੇ।
ਕੈਮਰਾ।
ਸਾਡੇ ਇੰਨੇ ਜਿਹੜੇ ਕਿਸਾਨ ਹੈ, ਕੱਲ ਵੀ ਸੌ ਤੋਂ ਵੱਧ ਕਿਸਾਨ ਜਿਹੜੇ ਘਾਇਲ ਹੋਏ ਆ, ਅਜੇ ਕਈਆਂ ਦੀ ਹਾਲਤ ਵੀ ਗੰਭੀਰ ਹੈ। ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਆ? ਉਹ ਕਿਉਂ ਨਹੀਂ ਕਿਸਾਨ ਦੇ ਹੱਕ ਦੇ ਵਿੱਚ ਬੋਲੇ? ਅੱਜ ਅਸੀਂ ਇਹੀ ਉਹਨਾਂ ਕੋਲ ਜਵਾਬ ਮੰਗਣਾ ਚਾਹੁੰਦੇ ਹਾਂ।
ਜੇ ਕਿਸਾਨ
Congress ਪਾਰਟੀ ਪਹਿਲੇ ਵੀ ਕਿਸਾਨਾਂ ਦੇ ਨਾਲ ਸੀ ਤੇ ਹੁਣ ਵੀ ਕਿਸਾਨਾਂ ਦੇ ਨਾਲ ਹੈ। ਸਾਡੇ ਪ੍ਰਧਾਨ Raja Waring ਜੀ ਜਿਹੜੇ ਆ, ਅੱਜ ਤੋਂ ਤਿੰਨ ਦਿਨ ਪਹਿਲੇ ਵੀ ਕਿਸਾਨਾਂ ਦੇ ਜਿਨ੍ਹਾਂ ਦੇ ਪ੍ਰੋਬਲਮ ਆਈ ਹੈ, ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹਨਾਂ ਕੋਲ ਹੋ ਕੇ ਆਏ ਆ। ਤੇ ਆਪਾਂ ਵੀ ਇੱਥੇ ਬਟਾਲੇ ਦੇ ਵਿੱਚ ਜਿਹੜਾ ਜਰਨੈਲ ਸਿੰਘ ਨਾਂ ਦੇ ਕਿਸਾਨ ਦੇ ਉੱਤੇ ਸੱਟ ਲੱਗੀ ਸੀ ਉਹਨਾਂ ਦੇ, ਅਸੀਂ ਵੀ ਸਾਰੇ ਜਾਣੇ, ਸਾਰੀ ਟੀਮ ਸਾਡੀ ਉਹਨਾਂ ਦਾ ਪਤਾ ਲੈਣ ਗਈ ਸੀ। ਤੇ Congress ਪਾਰਟੀ ਜਿਹੜੀ ਹੈ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।
ਅਗਲੀ ਰਣਨੀਤੀ ਕੀ ਰਹੂਗੀ ਅਗਰ ਕਿਸਾਨਾਂ ਨੂੰ?
Congress ਦਾ ਸਟੈਂਡ ਕਲੀਅਰ ਹੈ ਜੀ, ਤਨ ਮਨ ਤੇ ਧਨ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਆ। ਜਿੱਥੇ ਕਿਤੇ ਲੋੜ ਪਈ, ਉਹ ਸਾਡਾ ਅੰਨਦਾਤਾ ਵਾ, ਅਸੀਂ ਉਹਨਾਂ ਨੂੰ ਅੱਖੋਂ ਪਰਖੇ ਨਹੀਂ ਕਰ ਸਕਦੇ। ਸਾਰੀ ਸਾਡੀ ਟੀਮ, ਸਾਡੇ ਮੇਅਰ ਸਾਹਿਬ ਬੈਠੇ ਆ, ਸਾਡੇ ਬੌਸ ਆ, ਜੋ ਸਾਨੂੰ ਹੁਕਮ ਲਾਣਗੇ ਅਸੀਂ ਉਦਾਂ ਹੀ ਚੜ੍ਹਦੀ ਕਲਾ 'ਚ ਰਹੇਗੀ ਸਾਡੀ ਪਾਰਟੀ।
ਜਿਹੜਾ ਅੱਜ ਕਿਸਾਨ ਮਜ਼ਦੂਰ ਕਮੇਟੀਆਂ ਨੇ ਧਰਨਾ ਲਾਇਆ, ਉਹ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਲੱਗਾ ਸੀਗਾ।
ਅੰਦਰ ਮਾੜਾ ਹੱਥ ਪਰ।
ਉਹਦੇ 'ਚ ਜਿਹੜੀਆਂ ਸੈਂਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਮੰਨੀਆਂ ਸੀ, ਉਹ ਇਹਨਾਂ ਨੇ ਕੋਈ ਲਾਗੂ ਨਹੀਂ ਕੀਤੀ। ਉਹਦੇ ਲਈ ਇਹਨਾਂ ਨੂੰ ਦੁਬਾਰਾ ਸੰਘਰਸ਼ ਕਰਨਾ ਪੈ ਰਿਹਾ ਅਤੇ ਉਹ ਅੱਜ ਸ਼ੰਭੂ ਬਾਰਡਰ 'ਤੇ ਇੱਦਾਂ ਲੱਗਦਾ ਕਿ ਜਿੱਦਾਂ ਕਿਸੇ ਦੂਜੇ ਦੇਸ਼ ਨਾਲ ਜੰਗ ਲੱਗੀ ਹੈ। ਅਤੇ ਅਸੀਂ ਇਹਨਾਂ ਦੇ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਸਾਡੀ ਸਪੋਰਟ ਦੀ ਲੋੜ ਹੋਵੇ, ਜਿਸ ਤਰ੍ਹਾਂ ਸਾਡੀ ਪਾਰਟੀ ਹਾਈ ਕਮਾਂਡ ਦਾ ਆਦੇਸ਼ ਆਏਗਾ, ਅਸੀਂ ਸਾਰੇ ਹੀ ਤਨ ਮਨ ਧਨ ਦੇ ਨਾਲ ਉਸ ਸੰਘਰਸ਼ ਦੇ ਵਿੱਚ ਜਾਣ ਨੂੰ ਤਿਆਰ ਹਾਂ।
ਕਿਸਾਨਾਂ ਨੇ ਐਲਾਨ ਕੀਤਾ ਸੀ।
ਵੇਖੋ, ਉਹ ਸਰ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਵੀ BJP ਦੀ ਸਰਕਾਰ ਆ, ਹਰਿਆਣੇ ਦੇ ਵਿੱਚ ਵੀ BJP ਦੀ ਸਰਕਾਰ ਆ।
ਗੁੰਮ ਰੱਖੀਦਾ ਵਾ ਗੁੰਮ।
ਇਹਨਾਂ ਦੀ ਨੀਤੀ ਇੱਕੋ ਹੀ ਆ ਕਿ ਆਪਣਾ ਟਾਈਮ ਪਾਸ ਕਰਕੇ ਅਤੇ ਮੇਰੇ ਖਿਆਲ ਥੋੜ੍ਹੇ ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਅਤੇ ਕਿਸਾਨਾਂ ਦੀਆਂ ਜਿਹੜੀਆਂ ਸਾਢੇ ਸੱਤ ਸੌ ਕਿਸਾਨ ਉੱਥੇ ਪਿਛਲੀ ਵਾਰੀ ਸ਼ਹੀਦ ਹੋਏ ਸੀ ਅਤੇ ਜਿਹੜਾ ਐਡਾ ਵੱਡਾ ਉਹਨਾਂ ਸੰਘਰਸ਼ ਕੀਤਾ ਅਤੇ ਉਹਨਾਂ ਨਾਲ ਸਾਰਾ ਹੀ ਫਰਾਡ ਹੋਇਆ ਅਤੇ ਇਹਨਾਂ ਨੂੰ ਇਹ ਹੈ ਕਿ ਸਾਡਾ ਟਾਈਮ ਲੰਘ ਜੂਗਾ ਅਤੇ ਮੰਗ ਕੋਈ ਨਹੀਂ ਮੰਨਣੀ। ਅਤੇ ਉਹਨਾਂ ਨੇ ਬੜੇ ਵਾਰੀ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਆ, ਹੁਣ ਵੀ ਮੀਟਿੰਗਾਂ ਹੋ ਰਹੀਆਂ ਨੇ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ। ਅਤੇ ਇਹ ਜਿਹੜੀ ਸਰਕਾਰ ਆ ਬਿਲਕੁਲ ਅਨਿਆਂ ਕਰ ਰਹੀ ਆ, ਕੋਈ ਨਿਆਂ ਨਹੀਂ ਦੇ ਰਹੀ ਉਹਨਾਂ ਨੂੰ ਅਤੇ ਇਹ ਜਿਹੜੀ ਆ ਬਹੁਤ ਹੀ ਮਾੜੀ ਨਿੰਦਣਯੋਗ ਗੱਲ ਆ। ਵੇਖੋ, ਜਿਹੜੀ Aam Admy Party ਦੀ ਗੱਲ ਆ ਅਤੇ ਰੌਲਾ ਤਾਂ ਉਹ ਪਾਈ ਜਾਂਦੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲਾਬਾਰੀ ਹੋ ਰਹੀ ਆ ਅਤੇ ਉੱਥੇ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ ਫੱਟੜ ਹੋ ਰਹੇ ਆ ਅਤੇ ਉਹਦੇ ਲਈ ਤਾਂ ਕੁਛ ਕੀਤਾ ਨਹੀਂ ਇਹਨਾਂ ਨੇ, ਕੋਈ ਸਪੋਰਟ ਨਹੀਂ ਕੀਤੀ, ਕੋਈ ਬਿਆਨ ਨਹੀਂ ਦਿੱਤਾ।
ਤੇ ਜਿਹੜੀ ਅਕਾਲੀ ਦਲ ਆ, ਉਹ ਤੇ ਉੱਦਾਂ ਹੀ ਚੁੱਪ ਕਰਕੇ ਬਹਿ ਗਈ ਆ ਕਿ BJP ਨਾਲ ਅਲਾਇੰਸ ਹੁੰਦਾ ਫਿਰਦਾ ਸੀ, ਉਹ ਲੱਗਦਾ ਕਿ ਬੋਲ ਹੀ ਨਹੀਂ ਸਕਦੇ ਇਸ ਮਸਲੇ 'ਚ। ਉਦੋਂ ਵੇਖੋ, ਜਿਹੜਾ ਸਵਾਮੀਨਾਥਨ ਦੀ ਕਮਿਸ਼ਨ ਦੀ ਜਿਹੜੀ ਕਮਿਸ਼ਨ ਸਥਾਪਿਤ ਕੀਤਾ ਸੀ, ਉਹ Congress ਵੇਲੇ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ BJP ਸਰਕਾਰ ਆ ਗਈ। ਉਹਨਾਂ ਨੇ ਉਦੋਂ ਤੋਂ ਲਾਰਾ ਮੋਦੀ ਸਾਹਿਬ ਲਾਈ ਗਿਆ ਕਿ ਜਿਹੜਾ ਕਮਿਸ਼ਨ ਦੀ ਰਿਪੋਰਟ ਆਏਗੀ, ਅਸੀਂ ਇਹਨੂੰ ਲਾਗੂ ਕਰਾਂਗੇ। ਅੱਜ ਤੱਕ ਉਹ ਕਿਸੇ ਨੇ ਲਾਗੂ ਨਹੀਂ ਕੀਤੀ।